ਤੇ ਲਓ ਜੀ ਭੈਣ ਭਰਾਓ, ਅਸੀਂ ਤੁਹਾਡੇ ਨਾਲ ਅੱਗੇ ਦੁਪਹਿਰ ਦੀ ਰੂਟੀਨ ਸਾਂਝੀ ਕਰਨ। ਤੇ ਇੱਧਰ ਮੇਰੀ ਲਾਡਲੀ ਨੂੰ ਵੇਖੋ, ਅੱਜ ਕੱਲ੍ਹ ਜਿੱਦਾਂ ਅਸੀਂ ਇਹਨੂੰ ਕਰਦੇ ਆਂ ਨਾ, ਇਹ ਵੀ ਸਾਨੂੰ ਉਸੇ ਤਰ੍ਹਾਂ ਹੀ ਕਰਦੀ ਆ। ਇਹਨੂੰ ਮੈਂ ਅੱਖਾਂ ਕੱਢ ਕੱਢ ਡਰਾਉਣ ਡਈ ਸੀ ਤੇ ਅੱਗੇ ਇਹ ਵੀ ਮੈਨੂੰ ਉਸੇ ਤਰ੍ਹਾਂ ਹੀ ਕਰਨ ਡਈ ਸੀ। ਤੇ ਅੱਜ ਕੱਲ੍ਹ ਇਹ ਬਹੁਤ ਜ਼ਿਆਦਾ ਸ਼ੈਤਾਨ ਹੋ ਗਈ ਆ। ਤੇ ਚਲੋ ਜੀ, ਮੈਂ ਇੱਧਰ ਲਸਣ, ਪਿਆਜ਼, ਅਦਰਕ, ਮਿਰਚਾਂ ਸਾਰਾ ਕੁਛ ਮਿਕਸੀ 'ਚ ਗ੍ਰਾਈਂਡ ਕਰਕੇ ਤੇ ਇਹਨੂੰ ਮੈਂ ਭੁੰਨ ਲਿਆ। ਵਿੱਚ ਮੈਂ ਜੀਰਾ, ਤੇਜ਼ ਪੱਤੇ ਪਾ ਕੇ ਤੇ ਦੋ ਮੈਂ ਲੌਂਗ ਪਾ ਕੇ ਤੇ ਇਹ ਸਾਰੇ ਤੜਕੇ ਨੂੰ ਤੜਕਣ ਡਈ ਆਂ। ਤੇ ਇੱਧਰ ਮੈਂ ਆਲੂ ਬੋਇਲ ਕਰ ਲਏ ਸੀ ਤੇ ਨਾਲੇ ਮੈਂ ਪਨੀਰ ਥੋੜ੍ਹਾ ਜਿਹਾ ਤੇਲ 'ਚ ਕਰ ਲਿਆ ਸੀ ਫਰਾਈ। ਤੇ ਮਸਾਲੇ ਵਿੱਚ ਫਿਰ ਮੈਂ ਇਹਨੂੰ ਥੋੜ੍ਹਾ ਜਿਹਾ ਭੁੰਨ ਕੇ ਲਸਣ, ਲੂਣ, ਮਸਾਲਾ ਤੇ ਹਲਦੀ, ਤਿੰਨੇ ਚੀਜ਼ਾਂ ਫਿਰ ਮੈਂ ਇਹਦੇ ਵਿੱਚ ਪਾ ਤੀਆਂ। ਤੇ ਫਿਰ ਥੋੜ੍ਹਾ ਜਿਹਾ ਪਾਣੀ ਪਾ ਕੇ ਮੈਂ ਇਹਨੂੰ ਫਿਰ ਚੰਗੀ ਤਰ੍ਹਾਂ ਭੁੰਨਿਆ। ਤੇ ਟਮਾਟਰ ਮੈਂ ਨਹੀਂ ਪਾਇਆ ਸੀ। ਤੇ ਫਿਰ ਮੈਂ ਆਲੂ ਹੱਥਾਂ ਦੇ ਨਾਲ ਹੀ ਮੈਸ਼ ਕਰਕੇ ਪਾ ਤੇ, ਤੇ ਫਿਰ ਮੈਂ ਪਨੀਰ ਜਿਹੜਾ ਫਰਾਈ ਕੀਤਾ ਸੀ, ਫਿਰ ਮੈਂ ਉਹ ਪਾ ਤਾ। ਤੇ ਫਿਰ ਇਹਨੂੰ ਥੋੜ੍ਹਾ ਕੁ ਚਿਰ ਮੈਂ ਭੁੰਨਿਆ। ਤੇ ਥੋੜ੍ਹਾ ਕੁ ਚਿਰ ਭੁੰਨਣ ਤੋਂ ਬਾਅਦ ਫਿਰ ਮੈਂ ਪਾਣੀ ਪਾ ਤਾ। ਪਹਿਲਾਂ ਮੈਂ ਥੋੜ੍ਹਾ ਹੀ ਪਾਣੀ ਪਾਇਆ, ਥੋੜ੍ਹਾ ਚਿਰ ਇਹਨੂੰ ਥੋੜ੍ਹਾ ਚੰਗੀ ਤਰ੍ਹਾਂ ਮੈਂ ਕਿਹਾ ਕਿ ਮਸਾਲਾ, ਪਨੀਰ ਸਾਰਾ ਕੁਛ ਚੰਗੀ ਤਰ੍ਹਾਂ ਥੋੜ੍ਹਾ ਚਿਰ ਇਹਨੂੰ ਹੋਰ ਭੁੰਨ ਲੈਂਦੀ ਹਾਂ। ਤੇ ਉਸ ਤੋਂ ਬਾਅਦ ਫਿਰ ਜਿੰਨਾ ਮੈਨੂੰ ਪਾਣੀ ਚਾਹੀਦਾ ਸੀ, ਗ੍ਰੇਵੀ ਚਾਹੀਦੀ ਸੀ, ਓਨਾ ਮੈਂ ਇਹਦੇ ਵਿੱਚ ਪਾਣੀ ਪਾ ਤਾ। ਤੇ ਧਨੀਆ ਹੈ ਨਹੀਂ ਸੀ ਤੇ ਕਸੂਰੀ ਮੇਥੀ ਹੈਗੀ ਸੀ ਥੋੜ੍ਹੀ ਜਿਹੀ, ਮੈਂ ਉਹ ਪਾ ਤੀ। ਤੇ ਵੈਸੇ ਤੜਕੇ 'ਚ ਸੜ ਜਾਂਦੀ ਹੈ, ਤਾਂ ਕਰਕੇ ਉੱਤੋਂ ਦੀ ਪਾ ਤੀ। ਤੇ ਬਸ ਹੁਣ ਇਹਨੂੰ ਦੋ ਚਾਰ ਗੜਕੇ ਇਹਨੂੰ ਲਵਾ ਲੈਂਦੇ ਹਾਂ ਸਬਜ਼ੀ ਨੂੰ। ਵੈਸੇ ਤਾਂ ਸਾਰਾ ਕੁਛ ਰੈਡੀ ਹੈ, ਪਰ ਪਾਣੀ ਪਾਇਆ, ਥੋੜ੍ਹਾ ਇਹਨੂੰ ਸੰਘਣਾ ਕਰਨਾ ਵਾ। ਤੇ ਇੱਧਰ ਸਬਜ਼ੀ ਹੋ ਗਈ ਤਿਆਰ। ਤੇ ਫਟਾਫਟ ਮੈਂ ਆਟਾ ਗੁੰਨ੍ਹ ਕੇ ਨਾਲ ਰੋਟੀਆਂ ਬਣਾ ਲਈਆਂ ਸੀ ਤੇ ਬੱਚੇ ਰੋਟੀ ਮੰਗਣ ਡਏ ਸੀ। ਤੇ ਇਹ ਮੇਰੀ ਆਲੂ ਪਨੀਰ ਦੀ ਸਬਜ਼ੀ ਥੋੜ੍ਹੀ ਥੋੜ੍ਹੀ ਗ੍ਰੇਵੀ ਵਿੱਚ, ਕਿਉਂਕਿ ਬੱਚੇ ਗ੍ਰੇਵੀ ਖਾਂਦੇ ਆ। ਤੇ ਹੋਰ ਮੈਂ ਐਕਸਟਰਾ ਲਾਲ ਮਿਰਚਾਂ, ਹੋਰ ਜਿਹੜੇ ਹੋਰ ਮਸਾਲੇ ਹੁੰਦੇ ਨੇ, ਉਹੋ ਜਿਹੇ ਮੈਂ ਚਰੜ ਫਰੜ ਮਸਾਲੇ ਪਾਉਂਦੀ ਨਹੀਂ। ਬਸ ਹਲਕੇ ਘਰ ਦੇ ਮਸਾਲੇ ਜਿਹੜੇ ਆਪਾਂ ਪੀਹਨੇ ਆਂ, ਉਹੋ ਹੀ ਮਸਾਲਾ ਹੁੰਦਾ। ਲਾਲ ਮਿਰਚ ਤੇ ਬਿਲਕੁਲ ਹੀ ਮੈਂ ਯੂਜ਼ ਨਹੀਂ ਕਰਦੀ ਤੇ ਟਮਾਟਰ ਵੀ ਕਦੇ ਯੂਜ਼ ਕਰਦੀ, ਕਦੇ ਨਹੀਂ। ਤੇ ਬਸ ਇੱਧਰ ਫਿਰ ਮੈਂ ਰੋਟੀ ਪਾਉਣ ਲੱਗੀ ਬੱਚਿਆਂ ਦੀ ਤੇ ਰੋਟੀਆਂ ਮੈਂ ਪਕਾ ਲਈਆਂ ਸੀ। ਤੇ ਬਸ ਗਰਮਾ ਗਰਮ ਫਿਰ ਰੋਟੀ ਰੱਖ ਕੇ ਤੇ ਨਾਲ ਰੱਖ ਕੇ ਸਬਜ਼ੀ, ਤੇ ਬੱਚੇ ਆਵਾਜ਼ਾਂ ਮਾਰਨ ਡੇ ਸੀ, ਸਕੂਲੋਂ ਆਏ ਸੀ ਹੁਣ ਕਾਫੀ, ਉਹਨਾਂ ਨੂੰ ਭੁੱਖ ਲੱਗੀ ਹੋਈ ਸੀ। ਤੇ ਬਸ ਉਹਨਾਂ ਨੂੰ ਹੁਣ ਮੈਂ ਰੋਟੀ ਦੇਣ ਲੱਗੀ ਹਾਂ। ਤੇ ਤੁਸੀਂ ਵੇਖ ਕੇ ਮੈਨੂੰ ਦੱਸਿਓ ਕਿ ਮੇਰੀ ਸਬਜ਼ੀ ਵੇਖਣ ਨੂੰ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਣ ਡਈ। ਜੇ ਤੇ ਸਵਾਦ ਲੱਗਣ ਡਈ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ। ਤੇ ਤੁਸੀਂ ਇਹ ਵੀ ਦੱਸਿਓ ਕਿ ਤੁਸੀਂ ਮੇਰੀ ਵੀਡੀਓ ਵੇਖਦੇ ਕਿੱਥੋਂ ਆ। ਜਿਹੜੇ ਨਵੇਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਤੇ ਫਿਰ ਮੈਂ ਥੋੜ੍ਹਾ ਜਿਹਾ ਮੱਖਣ ਪਾਇਆ, ਕਿਉਂਕਿ ਇੱਕ ਅੱਧੀ ਮਿਰਚ ਮੈਂ ਪਾਈ ਸੀ ਤੇ ਬੱਚਿਆਂ ਨੂੰ ਉਹ ਵੀ ਲੱਗਦੀ ਹੈ, ਇਸ ਕਰਕੇ ਮੱਖਣ ਪਾ ਤਾ, ਥੋੜ੍ਹਾ ਬੈਲੈਂਸ ਹੋ ਜਾਂਦਾ ਸਬਜ਼ੀ 'ਚ। ਤੇ ਚਲੋ ਜੀ, ਕਿਸ ਤਰ੍ਹਾਂ ਦੀ ਲੱਗਣ ਡਈ ਸਬਜ਼ੀ ਫਿਰ ਦੱਸਿਓ ਜ਼ਰੂਰ। ਤੇ ਹੁਣ ਅਸੀਂ ਰੋਟੀ ਖਾ ਲੈਂਦੇ ਹਾਂ ਤੇ ਕਿਸੇ ਨਵੀਂ ਰੂਟੀਨ ਦੇ ਵਿੱਚ ਤੁਹਾਡੇ ਨਾਲ ਫਿਰ ਮਿਲਦੇ ਹਾਂ। ਤੇ ਤੁਹਾਡਾ ਵੀ ਰੱਬ ਰਾਖਾ ਤੇ ਸਾਡਾ ਵੀ। ਓਕੇ ਜੀ, thank you so much ਜੀ।